ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੰਦਾ ਜੀ, ਮਾਘੀ ਦੀਆਂ ਵੀ ਮੁਬਾਰਕਾਂ ਦਿੰਦਾ, NRI ਵੀਰਾਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ, ਪਿੰਡ ਵਾਸੀਆਂ ਨੂੰ ਵੀ। ਤੇ ਲੰਗਰ ਲਾਇਆ ਜੀ ਰਸ ਦਾ, ਕਈ ਸਾਲਾਂ ਤੋਂ ਲਾਉਂਦੇ ਆ ਰਹੇ ਆ। ਗੰਨਾ ਜੀ ਸਾਰਾ 70 ਕੁਇੰਟਲ ਆ, ਮੈਨੂੰ ਮੈਂ 60 ਕੁ ਕੁਇੰਟਲ 65 ਕੁਇੰਟਲ ਲੱਗ ਜਾਊਗਾ, 5 ਕੁਇੰਟਲ ਅੱਗੇ ਬਚ ਗਏ ਪਿਛਲੀ ਵਾਰੀ ਵੀ, ਜੇ ਵੱਧ ਗਿਆ ਤਾਂ ਵੀ ਕੋਈ ਨਹੀਂ ਜੀ।
ਲੋਹੜੀ ਦੇ ਦਿਨ ਖਾਸ ਕਰ ਪਿੰਡਾਂ ਵਿੱਚ ਜਿੱਥੇ ਸਵਾਣੀਆਂ ਵੱਲੋਂ ਸਾਗ ਬਣਾਉਣਾ ਜ਼ਰੂਰੀ ਸਮਝਿਆ ਜਾਂਦਾ ਹੈ, ਉੱਥੇ ਗੰਨੇ ਦੇ ਰਸ ਦੀ ਵੀ ਇਸ ਦਿਨ ਸਾਰਿਆਂ ਨੂੰ ਭਾਲ ਹੁੰਦੀ ਹੈ, ਕਿਉਂਕਿ ਇਸ ਦਿਨ ਸਾਗ ਦੇ ਨਾਲ-ਨਾਲ ਰਸ ਵਾਲੀ ਖੀਰ ਬਣਾਉਣੀ ਵੀ ਪਿੰਡਾਂ ਵਿੱਚ ਸ਼ੁਭ ਸੰਕੇਤ ਮੰਨੀ ਜਾਂਦੀ ਹੈ। ਇਸੇ ਹੀ ਤਰ੍ਹਾਂ ਅਜਿਹੀਆਂ ਪਰੰਪਰਾਵਾਂ ਨੂੰ ਕਾਇਮ ਰੱਖਦਿਆਂ ਸਮਾਜ ਸੇਵੀ ਨੇਕਾ ਹਰਦਾਸਪੁਰ ਨੇ ਬਹੁਤ ਸਾਲਾਂ ਤੋਂ ਪਰਿਵਾਰ ਵਿਖੇ ਚੱਲ ਰਹੀ ਪਰੰਪਰਾ ਨੂੰ ਨਿਭਾਉਂਦਿਆਂ ਇਸ ਵਾਰ ਵੀ ਲੋਹੜੀ ਵਾਲੇ ਦਿਨ ਰਸ ਦਾ ਲੰਗਰ ਲਗਾਇਆ ਅਤੇ ਇਲਾਕਾ ਵਾਸੀਆਂ ਨੂੰ ਦਿੱਤੀ ਲੋਹੜੀ ਦੀ ਮੁਬਾਰਕਬਾਦ। ਨੇਕਾ ਨੇ ਇਸ ਮੌਕੇ ਪੁੱਤਰਾਂ ਦੇ ਨਾਲ-ਨਾਲ ਧੀਆਂ ਨੂੰ ਵੀ ਬਰਾਬਰਤਾ ਦੇਣ ਦੀ ਅਪੀਲ ਕੀਤੀ, ਕਿਹਾ ਕਿ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹਨ। ਦਿਖਾਉਂਦੇ ਹਾਂ ਪੂਰੀ ਵੀਡੀਓ। Jalandhar Breeze TV ਤੋਂ ਹਰੀਸ਼ ਪੰਡਾਰੀ ਦੀ ਇਹ ਰਿਪੋਰਟ।
ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੰਦਾ ਜੀ, ਮਾਘੀ ਦੀਆਂ ਵੀ ਮੁਬਾਰਕਾਂ ਦਿੰਦਾ, NRI ਵੀਰਾਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ, ਪਿੰਡ ਵਾਸੀਆਂ ਨੂੰ ਵੀ। ਤੇ ਲੰਗਰ ਲਾਇਆ ਜੀ ਰਸ ਦਾ, ਕਈ ਸਾਲਾਂ ਤੋਂ ਲਾਉਂਦੇ ਆ ਰਹੇ ਆ। ਬਸ ਜਾਤ ਪੁੱਤ ਉੱਤੇ ਉੱਠ ਕੇ ਕਰੀਦਾ, ਕੋਈ ਵੀ ਆਵੇ ਸਾਰਾ ਜੀ ਆਇਆਂ ਨੂੰ। ਗੰਨਾ ਜੀ ਸਾਰਾ 70 ਕੁਇੰਟਲ ਆ, ਮੈਨੂੰ ਮੈਂ 60 ਕੁ ਕੁਇੰਟਲ 65 ਕੁਇੰਟਲ ਲੱਗ ਜਾਊਗਾ, 5 ਕੁਇੰਟਲ ਅੱਗੇ ਬਚ ਗਏ ਪਿਛਲੀ ਵਾਰੀ ਵੀ, ਜੇ ਵੱਧ ਗਿਆ ਤਾਂ ਵੀ ਕੋਈ ਨਹੀਂ ਜੀ। ਬਾਬਾ ਜੀ ਵੀ ਥੇਹ ਲੈ ਕੇ ਜਾਂਦੇ ਹੁੰਦੇ, ਜਿੱਦਾਂ ਹੋਰ ਵੀ ਆ ਇੱਥੇ ਪਿੰਡ ਦੇ ਨਰੰਗਪੁਰ ਤੋਂ ਲੋਕੀ ਜੀ, ਇੱਥੇ ਥੇਹ ਤੇ ਇੱਛਾਧਾਰੀ ਜਗ੍ਹਾ ਹੈ ਹਜ਼ੂਰ ਸਾਹਿਬ ਵਾਲੇ ਸੰਤਾਂ ਦੀ, ਉੱਥੋਂ ਲੈ ਕੇ ਗਏ ਜੀ, ਨਰੰਗਪੁਰ ਤੋਂ, ਫਗਵਾੜਾ, ਇੱਥੇ ਪਿੰਡ ਵਾਸੀ ਸਾਰੇ ਸਲਾਰਪੁਰ ਤੋਂ, Jalandhar ਤੋਂ ਸਾਰੇ ਆਉਂਦੇ। ਜਿਹੜਾ ਆਇਆ ਜੀ ਆਇਆਂ ਨੂੰ ਜੀ, ਕੋਈ ਗੱਲ ਨਹੀਂ ਇੱਦਾਂ ਦਾ ਨਹੀਂ। ਤੇ ਛੋਟੇ ਛੋਟੇ ਬੱਚਿਆਂ ਨੂੰ ਥੋੜ੍ਹੀ ਮਨੀ ਵੀ ਦਿੱਤੀ, ਚਲੋ ਉਹਨਾਂ ਮਨ ਖੁਸ਼ ਹੋ ਜਾਊਗਾ, ਉਹ ਆਪਣੇ ਚਿਪਸ ਖਾ ਲੈਣਗੇ। ਇਹ ਜੀ ਜਿੰਨਾ ਚਿਰ ਸੰਗਤ ਆਉਂਦੀ ਓਨਾ ਚਿਰ ਚੱਲੀ ਜਾਊਗਾ ਜੀ। ਸਮਾਂ ਕਿ ਥੋੜ੍ਹੀ ਹੁਣ ਟਰੈਕਟਰ ਨੂੰ ਪ੍ਰੋਬਲਮ ਆ ਗਈ ਸੀ, ਇਸ ਕਰਕੇ ਤਾਂ ਹੀ ਟਰੈਕਟਰ ਚੇਂਜ ਕਰਨਾ ਪਿਆ, 2 ਕੁ ਮਿੰਟ ਲੇਟ ਹੋਇਆ। ਆਹ ਧੂਣੀ ਵੀ ਲਾਈ ਹੋਆ ਜੀ, ਤੇ ਮਾਤਾ ਜਿਹੜੀਆਂ ਬੈਠ ਕੇ ਅੱਗ ਸੇਕ ਲੈਣ ਜੋ ਲਾਈਨ ਲੱਗਦੀ ਆ। ਅਸੀਂ ਹੁਣ ਵੀ ਜੀ ਤੀਆਂ ਦੀ ਲੋਹੜੀ ਪੁੱਤਰੀ ਪਾਠਸ਼ਾਲਾ ਪਾਈ ਆ ਜੀ, ਉਸ ਸਕੂਲ ਵੱਲੋਂ ਹਰੀਆਵਾ ਚੌਂਕ 'ਚ ਪਈ ਆ। ਅਸੀਂ ਉੱਥੇ ਪਹੁੰਚੇ ਸੀ, ਉਹਨਾਂ ਨੂੰ ਫੱਟੀਆਂ ਦਿੱਤੀਆਂ ਊੜਾ ਐੜੇ ਦੀਆਂ ਨਿਆਣਿਆਂ ਨੂੰ, ਤੇ ਪ੍ਰੈਸ ਰਿਪੋਰਟਰਾਂ ਨੂੰ ਵੀ ਫੱਟੀਆਂ ਦਿੱਤੀਆਂ ਵੀ ਉਹ ਵੀ ਜਾ ਸਕਣਗੇ ਊੜਾ ਐੜਾ ਜੀ। ਮੇਰਾ ਭਰਾ ਹੀ ਆਇਆ ਨਹੀਂ ਸੀਗਾ, ਕਿਤੇ ਬਿਜੀ ਸੀਗਾ, ਬਾਕੀ ਸਾਰੇ ਫਗਵਾੜੇ ਵਾਲਿਆਂ ਨੂੰ ਆਏ ਸੀ, Jalandhar ਤੋਂ ਵੀ ਸਾਰਿਆਂ ਨੂੰ ਦੁਬਾਰਾ ਫਿਰ ਮੇਰੇ ਵੱਲੋਂ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਰਲ ਕੇ ਮਨਾਓ, ਖੁਸ਼ੀਆਂ ਭਰਿਆ ਆਵੇ ਦਿਨ। Thank you.